ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏਂਗੇ। ਸਕੂਲ ਵਾਲੀ ਡਰੈਸ ਹੈਗੀ, ਕਾਲਰ ਵਾਲੀ ਡਰੈਸ। ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ ਆਪਾਂ ਨੇ ਬਣਾਉਣੀ ਆ ਉਹ, ਉਹਦੀ ਕਟਿੰਗ ਕਰਦੇ ਦਿਖਾਵਾਂਗੇ, ਕਿੰਨਾ ਤੀਰਾ ਪਾਉਣਾ, ਕਿਸ ਤਰ੍ਹਾਂ ਉਹਦੀਆਂ ਕਾਟਾਂ ਪੈਣਗੀਆਂ, ਕਿਉਂਕਿ ਉਹਦੇ ਵਿੱਚ ਕਾਲਰ ਪਾਇਆ ਹੁੰਦਾਗਾ, ਜਿਸ ਤਰ੍ਹਾਂ ਜੈਂਟਸ ਦੀ ਸ਼ਰਟ ਦੇ ਕਾਲਰ ਹੁੰਦਾ। ਕਿਸੇ ਬੱਚੇ ਦੀ ਆ ਦੇਖੋ ਇਹ ਜਿਹੜੀ ਆਪਣੀ ਸ਼ਰਟ ਹੈਗੀ, ਇਹ ਇਸ ਤਰੀਕੇ ਨਾਲ ਸਕੂਲ ਵਾਲੀ ਡਰੈਸ ਆ, ਇਸ ਤਰ੍ਹਾਂ ਦੀ ਫੱਟੀ ਲੱਗੀ ਹੋਈ ਹੈ। ਇਹਦੀ ਤੁਸੀਂ ਕਿਸ ਤਰੀਕੇ ਨਾਲ ਕਟਾਈ ਕਰਨੀ ਹੈ, ਕਿਉਂਕਿ ਆਮ ਆਪਾਂ ਘਰਾਂ ਦੇ ਵਿੱਚ ਵੀ ਬਣਾ ਲੈਂਦੇ ਆ, ਕਿਉਂਕਿ ਇਹਦੇ ਵਿੱਚ ਕੋਈ ਪਲੇਟਾਂ ਵਗੈਰਾ ਨਹੀਂ ਹੁੰਦੀਆਂ, ਸਿੰਪਲ ਡਰੈਸ ਹੁੰਦੀ ਹੈ ਸਕੂਲ ਵਾਲੀ। ਤੇ ਆ ਇਹਦੇ ਉੱਪਰ ਪੈਚ ਵਗੈਰਾ ਲੱਗਿਆ ਹੁੰਦਾ, ਜਿਸ ਤਰ੍ਹਾਂ ਸਕੂਲ ਦਾ ਨਾਮ ਵਗੈਰਾ ਦਿੱਤਾ, ਇਹ ਸੈਕਰਡ ਹਾਰਟ ਦੀ ਆ। ਉਸੇ ਹਿਸਾਬ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਕਟਿੰਗ ਕਰਕੇ ਆਸਾਨੀ ਨਾਲ ਆਪਣੇ ਬੱਚੇ ਦੀ ਡਰੈਸ ਘਰ ਵਿੱਚ ਬੈਠ ਕੇ ਰੈਡੀ ਕਰ ਸਕਦੇ ਹੋ, ਕਿਉਂਕਿ ਆਪਾਂ ਲਗਾਤਾਰ ਤੁਹਾਨੂੰ ਵੀਡੀਓ ਨਹੀਂ ਦੇ ਸਕੇ ਵੈਡਿੰਗ ਸੀਜ਼ਨ ਦੇ ਕਾਰਨ। ਹੁਣ ਆਪਾਂ ਤੁਹਾਨੂੰ ਹਫਤੇ ਦੇ ਵਿੱਚ ਦੋ ਵੀਡੀਓ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਇਹਦਾ ਵੀ ਤੁਸੀਂ ਨਾਪ ਕਿਵੇਂ ਲੈਣਾ ਡਰੈਸ ਤੋਂ। ਜੇ ਤੁਸੀਂ ਕਿਸੇ ਬੱਚੇ ਦਾ ਵੈਸੇ ਹੀ ਨਾਪ ਲੈਣਾ, ਉਹ ਗੱਲ ਵੱਖਰੀ ਜਾ ਰਹੀ। ਜਿਵੇਂ ਤੁਸੀਂ ਸੂਟ ਤੋਂ ਨਾਪ ਲੈਣਾ ਤਾਂ ਤੁਸੀਂ ਕਿਸ ਤਰੀਕੇ ਨਾਲ ਨਾਪ ਲੈ ਕੇ ਸ਼ਰਟ ਨੂੰ ਕਟਿੰਗ ਕਰ ਸਕਦੇ ਹੋਗੇ। ਦੇਖੋ, ਜਿਵੇਂ ਆਪਾਂ ਲੈਂਥ ਵਗੈਰਾ ਤਾਂ ਨਾਰਮਲ ਆਪਾਂ ਮਿਣੀ ਲੈਂਦੇ ਹੁੰਦੇ ਆ, ਆਪਾਂ ਜਿਹੜੀ ਆ ਤੀਰੇ ਦੀ ਸਿਲਾਈ ਹੁੰਦੀ ਹੈ, ਇੱਥੋਂ ਲੈਂਥ ਨੂੰ ਮਿਣ ਕੇ ਜਾਂਦੇ ਹੁੰਦੇ ਆ। ਦੇਖੋ, ਆਪਾਂ ਇਸ ਤਰੀਕੇ ਨਾਲ ਬਿਲਕੁਲ ਕਾਲਰ ਦੇ ਕੋਲੋਂ ਨਾਪ ਲੈਣਾਗਾ, ਤਾਂ ਲੈਂਥ ਦੇਖੋ ਆਪਾਂ ਉਸੇ ਹਿਸਾਬ ਦੇ ਨਾਲ, ਜਿਵੇਂ ਚਾਲੀ ਲੈਂਥ ਹੈ ਇਹਦੀ, ਤਾਂ ਆਪਾਂ ਚਾਲੀ ਲੈਂਥ ਦੇ ਹਿਸਾਬ ਨਾਲ ਤਿੰਨ ਇੰਚ ਪਲੱਸ ਕਰਕੇ ਉਹਦੀ ਕਟਿੰਗ ਕਰਾਂਗੇ। ਹੁਣ ਆਪਾਂ ਨੇ ਦੇਖੋ ਚੈਸਟ ਦਾ ਨਾਪ ਨਾਪਣਾਗਾ ਇਹਦਾ, ਤਾਂ ਤੁਸੀਂ ਨੇ ਜਿਹੜੇ ਬਟਨ ਨੇਗੇ ਇਹ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਬੰਦ ਕਰ ਲੈਣੇ ਨੇ, ਕਿਉਂਕਿ ਫਿਰ ਇਹਦੇ ਨਾਲ ਸਪੇਸ ਰਹਿ ਜੂਗੀ ਸੈਂਟਰ ਦੇ ਵਿੱਚ, ਤਾਂ ਇਹਦੀ ਫਿਟਿੰਗ ਦੇ ਵਿੱਚ ਫਰਕ ਰਹਿ ਜੂਗਾ। ਤਾਂ ਤੁਸੀਂ ਇਸ ਤਰ੍ਹਾਂ ਬਟਨ ਬੰਦ ਕਰਕੇ ਤਾਂ ਤੁਸੀਂ ਇਸ ਤਰੀਕੇ ਨਾਲ ਇਹਦਾ ਨਾਪ ਨਾਪਣਾਗਾ। ਦੇਖੋ, ਸਾਢੇ ਇੱਕੀ, ਇਹ ਬਹੁਤ ਜ਼ਿਆਦਾ ਲੂਜ਼ ਆ, ਤਾਂ ਇਹਦੇ ਨਾਲੋਂ ਆਪਾਂ ਨੇ ਇੱਕ ਇੰਚ ਘਟਾਉਣਾਗਾ। ਦੇਖੋ, ਜ਼ਿਆਦਾ ਲੂਜ਼ ਬਣੀ ਹੋਈ ਹੈ ਇਹ, ਤਾਂ ਉਹ ਆਪਾਂ ਉਸੇ ਹਿਸਾਬ ਦੇ ਨਾਲ ਨਾਪ ਤੁਹਾਨੂੰ ਦੱਸਦੇ ਜਾਵਾਂਗੇ। ਇੱਕ ਵਾਰੀ ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਨਾਪ ਨੂੰ ਨਾਪਣਾਗਾ। ਹੁਣ ਆਪਾਂ ਲਵਾਂਗੇ ਕਮਰ ਦਾ ਨਾਪ। ਦੇਖੋ, ਕਮਰ ਵੀ ਬਹੁਤ ਜ਼ਿਆਦਾ ਖੁੱਲੀ ਹੈ, ਇਹਨਾਂ ਨੇ ਘਰ ਵਿੱਚ ਹੀ ਰੈਡੀ ਕਰੀ ਹੋਈ ਹੈ, ਬਹੁਤ ਜ਼ਿਆਦਾ ਲੂਜ਼ ਆ, ਕੋਈ ਵੀ ਇਹਨਾਂ ਨੇ ਸ਼ੇਪ ਨਹੀਂ ਦਿੱਤੀ ਹੋਈ। ਆਪਾਂ ਥੋੜੀ ਜਿਹੀ ਫਿਟਿੰਗ ਦੇ ਵਿੱਚ ਬਣਾਉਣੀ ਆ। ਇਹ ਕਮਰ ਦੇ ਵਿੱਚੋਂ ਵੀਹ ਇੰਚ ਆ, ਤਾਂ ਆਪਾਂ ਉੱਨੀ ਇੰਚ ਰੱਖਾਂਗੇ। ਦੇਖੋ, ਕਮਰ ਦੇ ਵਿੱਚੋਂ ਹਿੱਪ ਹੈਗੀ ਇਹਨਾਂ ਦੀ ਸਾਢੇ ਇੱਕੀ ਇੰਚ, ਹਿੱਪ ਦੇ ਵਿੱਚੋਂ ਆਪਾਂ ਇੰਨਾ ਹੀ ਰੱਖਾਂਗੇ। ਹੁਣ ਦੂਸਰਾ ਆ ਗਿਆ ਆਪਾਂ ਨੇ ਸ਼ੋਲਡਰ, ਤੀਰਾ ਕਿਵੇਂ ਨਾਪਣਾ ਇਹਦਾ। ਦੇਖੋ, ਜਿਹੜੀ ਆ ਤੀਰੇ ਦੀ ਸਿਲਾਈ ਹੁੰਦੀ ਆ ਬਾਜੂ ਦੀ, ਕੱਪੜਾ ਚੈੱਕ ਹੋਣ ਦੇ ਕਾਰਨ ਤੁਹਾਨੂੰ ਥੋੜਾ ਜਿਹਾ ਨਜ਼ਰ ਘੱਟ ਆਉਂਦਾ ਹੋਊਗਾ, ਤਾਂ ਮੈਂ ਉਸੇ ਤਰੀਕੇ ਨਾਲ ਤੁਹਾਨੂੰ ਪਕੜ ਕੇ ਦੱਸ ਰਹੀ ਹਾਂ। ਜਿਵੇਂ ਦੇਖੋ ਆਪਣੇ ਆ ਸ਼ੋਲਡਰ ਨੇ, ਜਿੱਥੋਂ ਮੋਢਾ ਚੜਿਆ ਹੋਇਆ ਤੁਸੀਂ ਉੱਥੋਂ ਪਕੜਨਾਗਾ, ਇਸੇ ਤਰ੍ਹਾਂ ਹੀ ਦੂਸਰੇ ਪਾਸੇ ਲੈ ਕੇ ਜਾਣਾ। ਦੇਖੋ, ਇਹ ਅਠਾਰਾਂ ਇੰਚ ਤੀਰਾ ਤਿਆਰ ਆ, ਤਾਂ ਆਪਾਂ ਇਹਨੂੰ ਇੱਕ ਇੰਚ ਵੱਧ ਕੱਟਾਂਗੇ, ਤੁਹਾਨੂੰ ਕਟਿੰਗ ਕਰਦੇ ਵੇਲੇ ਦੱਸਾਂਗੇ। ਤੁਸੀਂ ਜਿਵੇਂ ਮੋਢੇ ਨੂੰ ਨਾਪਣਾਗਾ, ਕਈ ਵਾਰ ਤਾਂ ਦੇਖੋ ਮੋਢਾ ਇਸ ਤਰੀਕੇ ਨਾਲ ਰੇਵ ਨਾਪ ਲੈਂਦੇ ਨੇ, ਉਹ ਤੁਹਾਡਾ ਆਪਣਾ ਅਲੱਗ-ਅਲੱਗ ਤਰੀਕਾ, ਜਿਵੇਂ ਵੀ ਤੁਸੀਂ ਕਟਿੰਗ ਕਰਦੇ ਹੋ, ਜਿਸ ਹਿਸਾਬ ਦੇ ਨਾਲ ਤੁਸੀਂ ਉਵੇਂ ਕਰ ਸਕਦੇ ਹੋ। ਫਿਲਹਾਲ ਜਦੋਂ ਮੈਂ ਕਟਿੰਗ ਕਰਦੀ ਹਾਂ ਤਾਂ ਮੈਂ ਇਸ ਤਰੀਕੇ ਦੇ ਨਾਲ ਨਾਪਦੀ ਹਾਂ। ਦੇਖੋ, ਜਿਵੇਂ ਸਾਢੇ ਸੱਤ ਇੰਚ ਮੋਢਾ ਗਾ ਇਹਨਾਂ ਦਾ, ਖੁੱਲਾ ਨਾਪ ਬਹੁਤ ਜ਼ਿਆਦਾ ਆ ਪਰ ਮੋਢਾ ਘੱਟ ਆ, ਕਿਉਂਕਿ ਬੱਚੇ ਦੀ ਇਹਨਾਂ ਨੇ ਲੂਜ਼ ਬਣਾਈ ਹੋਈ ਆ। ਉਸੇ ਹਿਸਾਬ ਨਾਲ ਜਿਵੇਂ ਫਿਟਿੰਗ ਦਾ ਨਾਪ ਸੀ ਸਾਢੇ ਵੀਹ ਇੰਚ, ਤਾਂ ਇਹਨਾਂ ਦਾ ਮੋਢਾ ਵੀ ਅੱਠ ਸਾਢੇ ਅੱਠ ਦੇ ਵਿੱਚ ਹੋਣਾ ਜ਼ਰੂਰੀ ਸੀਗਾ, ਕਿਉਂਕਿ ਇਹ ਬੱਚਾ ਜਿਹਦਾ ਨਾਪ ਆ ਉਹ ਪਤਲਾ, ਵੈਸੇ ਹੀ ਲੂਜ਼ ਬਣਵਾਈ ਹੋਈ ਹੈ ਇਹਨਾਂ ਨੇ ਇਹ।
ਤੇ ਸਾਈਡ ਸਿਲਾਈ ਨਾਪਣੀ ਹੈ ਤੁਸੀਂ ਇੱਥੋਂ ਵੀ ਨਾਪ ਸਕਦੇ ਹੋ, ਨੀਚੇ ਤੋਂ ਚਾਕ ਵੀ ਨਾਪ ਸਕਦੇ ਹੋ। ਪਰ ਆਪਾਂ ਕੀ ਕਰਾਂਗੇ, ਜਦੋਂ ਵੀ ਤੁਸੀਂ ਨਾਪਣਾ, ਕਈ ਵਾਰ ਸੂਟ ਦੀ ਸ਼ਰਟ ਦੀ ਲੈਂਥ ਵੱਧ ਘੱਟ ਹੁੰਦੀ ਆ, ਤਾਂ ਤੁਸੀਂ ਨੇ ਉੱਪਰੋਂ ਸਾਈਡ ਸਿਲਾਈ ਨਾਪ ਲੈਣੀ ਆ ਵੀ ਕਿੰਨੇ ਇੰਚ ਤਿਆਰ ਰੱਖੀ ਹੋਈ ਆ। ਦੇਖੋ ਸਾਢੇ ਚੌਦਾਂ ਪੌਣੇ ਪੰਦਰਾਂ ਦੇ ਵਿਚਕਾਰ ਆ ਇਹ ਸਾਈਡ ਸਿਲਾਈ ਹੈਗੀ। ਹੁਣ ਤੁਹਾਨੂੰ ਦੱਸਦੇ ਆਪਾਂ ਇਹਦੀ ਕਟਿੰਗ ਕਿਵੇਂ ਕਰਨੀ ਆ। ਆਪਣੇ ਕੋਲੇ ਪੂਰਾ ਪ੍ਰੋਪਰ ਨਾਪ ਆਪਾਂ ਨੇ ਨਾਪ ਲਿਆ। ਹੁਣ ਦੇਖੋ ਆਪਾਂ ਨੇ ਸ਼ਰਟ ਦੀ ਲੈਂਥ ਹੈ ਇਹਦੀ, ਉਹ ਪੂਰੀ ਆਪਾਂ ਨੇ ਤਰਤਾਲੀ ਰੱਖੀ ਹੋਈ ਆ, ਚਾਲੀ ਤਿਆਰ ਰੱਖਣੀ ਆ, ਤਰਤਾਲੀ ਆ। ਦੇਖੋ ਪੂਰੀ ਸ਼ਰਟ ਦੀ ਲੈਂਥ ਆਪਾਂ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ। ਹੁਣ ਇਹਦੇ ਆਪਾਂ ਨੇ ਤੀਰੇ ਦਾ ਨਿਸ਼ਾਨ ਲਾਉਣਾ, ਦੇਖੋ ਕਿਵੇਂ ਲਾਉਣਾਗਾ। ਹੁਣ ਦੇਖੋ ਆਪਾਂ ਨੇ ਇਸ ਤਰ੍ਹਾਂ ਡਬਲ ਫੋਲਡਿੰਗ ਕਰੀ ਹੋਈ ਆ, ਓਪਨ ਵਾਲਾ ਪਾਸਾ ਆਪਾਂ ਨੇ ਆਪਣੀ ਤਰਫ ਰੱਖਣਾਗਾ, ਜਿਹੜਾ ਕੁੰਡੇ ਵਾਲਾ ਪਾਸਾ ਜਾਨੀ ਕਿ ਗੋਲ, ਉਹ ਆਪਾਂ ਨੇ ਦੂਸਰੀ ਤਰਫ ਰੱਖਣਾਗਾ। ਹੁਣ ਆਪਾਂ ਨੇ ਲਾਉਣਾ ਤੀਰੇ ਦਾ ਨਿਸ਼ਾਨ। ਆਪਾਂ ਨੇ ਨੌ ਇੰਚ ਤੀਰੇ ਦਾ ਨਿਸ਼ਾਨ ਤੀਰਾ ਮਿਣਿਆ ਸੀ, ਤਾਂ ਆਪਾਂ ਉੱਨੀ ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰੀਕੇ ਨਾਲ। ਹੁਣ ਦੇਖੋ ਆਮ ਤਾਂ ਆਪਾਂ ਸਾਢੇ ਛੇ ਇੰਚ ਮੋਢਾ ਕਟਾਈ ਦਾ ਕੱਟਦੇ ਹੁੰਨੇ ਆ, ਕਿਉਂਕਿ ਦੇਖੋ ਤੀਰਾ ਇਹਦਾ ਜ਼ਿਆਦਾ ਗਾ ਤੇ ਫਿਟਿੰਗ ਵੀ ਜ਼ਿਆਦੇ ਆ, ਤਾਂ ਆਪਾਂ ਨੂੰ ਕੀ ਕਰਨਾ ਪਊਗਾ, ਸੱਤ ਇੰਚ ਤੇ ਨਿਸ਼ਾਨ ਲਗਾਵਾਂਗੇ। ਦੇਖੋ ਇਸ ਤਰੀਕੇ ਨਾਲ ਆਪਾਂ ਨੇ ਅੱਧਾ ਇੰਚ ਵੱਧ ਹੀ ਚੱਲਣਾਗਾ, ਕਿਉਂਕਿ ਜਦੋਂ ਆਪਾਂ ਮੋਢੇ ਨੂੰ ਚੜਾਵਾਂਗੇ ਥੋੜੀ ਬਹੁਤੀ ਕਟਾਈ ਉਦੋਂ ਪਾਈ ਜਾਊਗੀ। ਹੁਣ ਆਪਾਂ ਨੇ ਇੱਥੋਂ ਵੀ ਘਟਾ ਕੇ ਚੱਲਣਾਗਾ ਅੱਧਾ ਇੰਚ। ਇੱਥੋਂ ਆਪਾਂ ਘੱਟ ਜਿੰਨਾ ਤੀਰਾ ਪਾਇਆ, ਤੁਸੀਂ ਨੌ ਪਾ ਰਹੇ ਹੋ, ਤੀਰਾ ਤਿਆਰ ਨੌ ਆ ਤਾਂ ਸਾਢੇ ਨੌ ਪਾਉਣਾਗਾ। ਇੱਥੋਂ ਆਪਾਂ ਨੇ ਨੌ ਇੰਚ ਰੱਖਣਾ ਹੋਊਗਾ, ਜਾਣੀ ਕਿ ਇਸ ਨਾਪ ਨਾਲੋਂ ਹਾਫ ਇੰਚ ਆਪਾਂ ਨੇ ਘਟਾਉਣਾ, ਕਿਉਂਕਿ ਆਹ ਚੀਜ਼ ਤੇ ਫਿਰ ਬਲ ਨਹੀਂ ਆਉਂਦੇ। ਹੁਣ ਫਿਟਿੰਗ ਦਾ ਨਾਪ ਆਪਾਂ ਨੇ ਸਾਢੇ ਵੀਹ ਇੰਚ ਰੱਖਣਾ, ਉਹਦੇ ਨਾਲੋਂ ਆਪਾਂ ਘਟਾ ਕੇ ਚੱਲਾਂਗੇ। ਦੇਖੋ ਸਵਾ ਦਸ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ। ਇਹ ਆਪਣਾ ਹੋ ਗਿਆ ਅੰਦਰ ਫੋਲਡਿੰਗ ਦਾ ਸਪੇਸ ਅੰਦਰ ਵਾਲੀ ਹੋ ਗਈ। ਹੁਣ ਆਪਾਂ ਨੇ ਇੱਥੋਂ ਇਹਨੂੰ ਗਲਾਈ ਪਾਉਣੀ ਆ। ਦੇਖੋ ਇਸ ਤਰੀਕੇ ਨਾਲ ਤੁਸੀਂ ਗਲਾਈ ਪਾਓਗੇ, ਇਸ ਹਿਸਾਬ ਦੇ ਨਾਲ ਗਲਾਈ ਪਊਗੀ। ਹੁਣ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਦੇ ਵਿੱਚੋਂ ਆਪਾਂ ਰੱਖਣਾਗਾ ਉੱਨੀ ਇੰਚ, ਦੋ ਇੰਚ ਆਪਾਂ ਨੇ ਸਪੇਸ ਛੱਡਣੀ ਆ ਅੰਦਰ ਵਾਸਤੇ। ਹੁਣ ਸਾਈਡ ਸਿਲਾਈ ਦੇਖੋ ਉਹਦੀ ਸੀ ਸਾਢੇ ਚੌਦਾਂ ਤਿਆਰ, ਤਾਂ ਆਪਾਂ ਨੇ ਪੰਦਰਾਂ ਸਵਾ ਪੰਦਰਾਂ ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਜਦੋਂ ਆਪਾਂ ਨੇ ਮੋਢਾ ਚੜਾਵਾਂਗੇ ਸ਼ੋਲਡਰ ਦੇ ਵਿੱਚ ਆਊ ਤਾਂ ਆਪਣੀਆਂ ਸਿਲਾਈ ਇੱਥੋਂ ਕਟਿੰਗ ਕਰਕੇ ਬਾਜੂ ਚੜੂਗੀ, ਤਾਂ ਆਪਾਂ ਕੇਰਾ ਆਰਜੀ ਤੌਰ ਤੇ ਪੰਦਰਾਂ ਸਵਾ ਪੰਦਰਾਂ ਦੇ ਵਿੱਚ ਲਗਾਵਾਂਗੇ। ਜਦੋਂ ਆਪਣੀ ਬਾਜੂ ਚੜ ਗਈ ਫਿਰ ਆਪਾਂ ਬਾਅਦ ਵਿੱਚ ਨਾਪ ਕੇ ਰੱਖ ਸਕਦੇ ਹਾਂ।
ਮਮਾ।
ਦੇਖੋ ਹਿੱਪ ਆਪਾਂ ਨੇ ਰੱਖਣੀ ਆ ਸਾਢੇ ਇੱਕੀ, ਤਾਂ ਆਪਾਂ ਸਾਢੇ ਇੱਕੀ ਤੇ ਹੀ ਨਿਸ਼ਾਨ ਲਗਾਵਾਂਗੇ। ਇੱਕ ਇੰਚ ਆਪਾਂ ਨੇ ਸਪੇਸ ਦੇਣੀ ਆ ਚਾਕ ਫੋਲਡਿੰਗ ਵੇਲੇ। ਹੁਣ ਘੇਰਾ ਵੀ ਆਪਾਂ ਇੰਨਾ ਹੀ ਰੱਖਾਂਗੇ, ਦੇਖੋ ਸਾਢੇ ਇੱਕੀ ਇੰਚ ਹੀ ਘੇਰਾ ਰੱਖਣਾਗਾ ਤਿਆਰ, ਇੰਚ ਦਾ ਆਪਾਂ ਮਾਰਜਨ ਦੇਵਾਂਗੇ। ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲੈਣਾ। ਤੁਹਾਡੇ ਕੋਲੇ ਸਕੇਅਰ ਹੈਗਾ, ਦੇਖੋ ਸਕੇਅਰ ਨਾਲ ਵੀ ਲਾ ਸਕਦੇ ਹੋ, ਵੈਸੇ ਤਾਂ ਇੰਚੀ ਟੇਪ ਨਾਲ ਵੀ ਲਗਾਇਆ ਜਾਂਦਾ, ਤਾਂ ਤੁਸੀਂ ਉਸ ਤਰੀਕੇ ਨਾਲ ਇਹਦਾ ਨਿਸ਼ਾਨ ਲਗਾ ਲੈਣਾਗਾ। ਹੁਣ ਦੇਖੋ ਜਿਵੇਂ ਜਿਵੇਂ ਆਪਾਂ ਨੇ ਮਾਰਕ ਕੀਤਾ ਉਸੇ ਤਰੀਕੇ ਨਾਲ ਆਪਾਂ ਇਹਨੂੰ ਕਟਾਈ ਕਰਾਂਗੇ।
ਹਾਂਜੀ, ਦੇਖੋ ਹੁਣ ਆਪਾਂ ਨੇ ਇੱਥੇ ਤੱਕ ਇਹਦੀ ਕਟਿੰਗ ਕਰ ਲਈ। ਹੁਣ ਇੱਥੋਂ ਆਪਾਂ ਕੱਟ ਲਾਵਾਂਗੇ ਚਾਰੇ ਪੱਲਿਆਂ ਤੇ ਇਸ ਤਰੀਕੇ ਨਾਲ। ਹੁਣ ਉੱਪਰਲੇ ਆਪਾਂ ਦੋ ਵਾਲੇ ਪੱਲੇ ਠਾਉਣੇ ਆ। ਕਈ ਵਾਰੀ ਆਪਾਂ ਉਲਟ ਤਰੀਕੇ ਨਾਲ ਧਰ ਦਿੰਨੇ ਆ, ਤਾਂ ਤੁਸੀਂ ਨੇ ਆਹ ਚੀਜ਼ ਨੂੰ ਦੇਖਣਾਗਾ, ਉੱਪਰਲੇ ਆਪਣੇ ਦੋਨੋਂ ਪੱਲੇ ਹੋਣੇ ਚਾਹੀਦੇ ਆ। ਤਾਂ ਆਪਾਂ ਇਹਦੀ ਇਸ ਤਰੀਕੇ ਨਾਲ ਗਲਾਈ ਪਾਵਾਂਗੇ। ਦੇਖੋ ਚੌਰਸ ਨਹੀਂ ਬਣਾਉਣਾ, ਬਿਲਕੁਲ ਗਲਾਈ ਦੇ ਵਿੱਚ ਸ਼ੇਪ ਆਉਣੀ ਚਾਹੀਦੀ ਹੈ ਆਪਣੀ। ਹੁਣ ਆਪਾਂ ਕਰਾਂਗੇ ਬੈਕ ਦੀ। ਬੈਕ ਦੀ ਸ਼ੇਪ ਇਹਦੇ ਵਿੱਚ ਜ਼ਿਆਦਾ ਵੀ ਨਹੀਂ ਪੈਂਦੀ ਤੇ ਘੱਟ ਵੀ ਨਹੀਂ ਪਾਉਣੀ, ਕਿਉਂਕਿ ਜੇ ਆਪਾਂ ਨੇ ਬਹੁਤ ਜ਼ਿਆਦਾ ਘਟਾ ਕੇ ਪਾਤੀ ਤਾਂ ਪਿੱਛੇ ਆਪਣੇ ਵਲ ਪੈਣ ਲੱਗ ਜਾਣਗੇ, ਕਿਉਂਕਿ ਇਹਦੇ ਵਿੱਚ ਕਿਹੜਾ ਆਪਣੇ ਨੈਕ ਗਲਾ ਕੱਢਣਾ, ਪਿੱਛੇ ਕਾਲਰ ਲੱਗੂਗਾ। ਤੇ ਜ਼ਿਆਦਾ ਵੀ ਨਹੀਂ ਪਾਉਣੀ ਵੀ ਖਿੱਚ ਮਾਰੇ, ਤੁਸੀਂ ਇਹ ਆਪਣੇ ਹਿਸਾਬ ਦੇ ਨਾਲ ਪਾਉਣੀ ਹੈ। ਦੇਖੋ ਇੱਕ ਇੰਚ ਦੀ ਸਪੇਸ ਹੋਣੀ ਜ਼ਰੂਰੀ ਆ। ਹੁਣ ਆਪਾਂ ਦੇਖੋ ਇੱਥੋਂ ਬਿਲਕੁਲ ਸਿੱਧਾ ਨਹੀਂ, ਇਸ ਤਰੀਕੇ ਨਾਲ ਸਿੱਧਾ ਨਹੀਂ ਕਟਾਈ ਕਰਦੇ, ਹਲਕਾ ਜਿਹਾ ਢਾਲ ਦੇ ਕੇ ਕਟਾਈ ਕਰਾਂਗੇ, ਕਿਉਂਕਿ ਜਦੋਂ ਆਪਾਂ ਸ਼ੋਲਡਰ ਹੋਊਗੀ ਤਾਂ ਸ਼ੋਲਡਰ ਖਿੱਚਣੀ ਪੈਣਗੇ, ਨਾ ਹੀ ਇਹਦੇ ਵਿੱਚ ਕੋਈ ਇੱਥੇ ਆਹ ਚੀਜ਼ ਤੇ ਵਲ ਆਊਗਾ। ਤਾਂ ਆਪਾਂ ਨੇ ਇਸ ਤਰੀਕੇ ਨਾਲ ਫਿਰ ਆਪਾਂ ਸਿੱਧਾ ਲੈ ਕੇ ਜਾਵਾਂਗੇ। ਦੋ ਢਾਈ ਇੰਚ ਦੇ ਵਿੱਚ ਦੇਖੋ ਇਸ ਤਰੀਕੇ ਨਾਲ ਤੁਸੀਂ ਆਹ ਚੀਜ਼ ਦੀ ਕਟਾਈ ਦੇਖ ਸਕਦੇ ਹੋ, ਆਪਾਂ ਨੇ ਅੱਧੇ ਇੰਚ ਦਾ ਫਰਕ ਪਾਇਆ। ਉਸੇ ਤਰੀਕੇ ਨਾਲ ਆਪਾਂ ਬੈਕ ਨੂੰ ਰੱਖ ਦਾਂਗੇ। ਦੇਖੋ ਸਿਰਫ ਆਹ ਕੱਪੜਾ ਉਤਾਰਿਆ ਆਪਾਂ ਨੇ। ਹੁਣ ਆਪਾਂ ਨੇ ਇਹਦਾ ਕੀ ਕਰਨਾ, ਕਾਲਰ ਦਾ ਨਿਸ਼ਾਨ ਲਗਾਵਾਂਗੇ ਜਿੱਥੇ ਆਪਾਂ ਕਾਲਰ ਕੱਢਣਾ ਫੱਟੀ ਦਾ। ਇਹ ਚੀਜ਼ਾਂ ਧਿਆਨ ਨਾਲ ਦੇਖਣ ਵਾਲੀਆਂ ਨੇ। ਦੇਖੋ ਬਾਕੀ ਤਾਂ ਕਟਾਈ ਫਿਲਹਾਲ ਉਹੀ ਹੁੰਦੀ ਆ। ਹੁਣ ਦੇਖੋ ਆਪਾਂ ਨੇ ਇਹਦੇ ਕਾਲਰ ਲਗਾਉਣਾ, ਕੋਈ ਇਹਦੇ ਵਿੱਚ ਆਪਾਂ ਨੇ ਤੀਰਾ ਐਕਸਟਰਾ ਨਹੀਂ ਪਾਇਆ, ਤਾਂ ਆਪਾਂ ਇਹਦਾ ਹਾਲਾ ਕੱਢਣਾ। ਦੇਖੋ ਉਹ ਆਪਾਂ ਕਿੰਨਾ ਕੱਢਾਂਗੇ, ਢਾਈ ਪੌਣੇ ਤਿੰਨ ਦੇ ਵਿੱਚ ਆਪਾਂ ਨੇ ਹਾਲਾ ਕੱਢਣਾ ਹੋਊਗਾ। ਤੁਸੀਂ ਬੱਚਾ ਹੈਲਦੀ ਆ ਕਿਵੇਂ ਆ ਉਸ ਹਿਸਾਬ ਦੇ ਨਾਲ ਲੈ ਸਕਦੇ ਹੋਗੇ। ਨੀਚੇ ਨੂੰ ਆਪਾਂ ਤਿੰਨ ਇੰਚ ਕੱਢਾਂਗੇ। ਆਪਾਂ ਜ਼ਰੂਰਤ ਪੈਣ ਤੇ ਜੇ ਕਾਲਰ ਵਾਧਾ ਘਟਦਾ ਹੋਵੇ ਤਾਂ ਆਪਾਂ ਇਹਨੂੰ ਫਿਰ ਕਟਾਈ ਕਰ ਸਕਦੇ ਹਾਂ। ਫਿਲਹਾਲ ਆਪਾਂ ਇੱਥੋਂ ਪੌਣੇ ਤਿੰਨ ਤੇ ਇੱਥੋਂ ਤਿੰਨ ਦੇ ਵਿੱਚ ਲੈ ਕੇ ਆਪਾਂ ਇਹਦੀ ਕਟਾਈ ਗਲਾਈ ਪਾਵਾਂਗੇ। ਇਸ ਤਰ੍ਹਾਂ ਗਲਾਈ ਦੇ ਵਿੱਚ ਸ਼ੇਪ ਹੋਣੀ ਚਾਹੀਦੀ ਆ। ਆਹ ਸ਼ੇਪ ਆਊਗੀ ਦੇਖੋ ਤੁਹਾਡੀ ਗਲਾਈ ਦੇ ਵਿੱਚ। ਹੁਣ ਦੇਖੋ ਆਪਾਂ ਨੇ ਫੱਟੀ ਦਾ ਨਿਸ਼ਾਨ ਲਾਉਣਾ ਨੀਚੇ ਨੂੰ। ਹੁਣ ਫੱਟੀ ਆਪਾਂ ਦਸ ਇੰਚ ਤੇ ਨਿਸ਼ਾਨ ਲਗਾਵਾਂਗੇ।
ਮਮਾ ਕੋਟੀ।
ਸਾਢੇ ਨੌ ਪੌਣੇ ਦਸ ਦੇ ਵਿੱਚ ਆਪਾਂ ਨੇ ਇੱਥੇ ਨਿਸ਼ਾਨ ਲਾ ਲਿਆ। ਹੁਣ ਦੇਖੋ ਜੇ ਤਾਂ ਆਪਾਂ ਨੇ ਇਸ ਤਰ੍ਹਾਂ ਚੱਲਣਾ ਵੀ ਫੱਟੀ ਆਪਾਂ ਕਿਹੜੀ ਸਾਈਡ ਲਗਾਉਣੀ ਆ। ਵੈਸੇ ਤਾਂ ਬਟਨ ਟੇਕ ਵਾਲਾ ਜਿਹੜਾ ਪੱਲਾ ਹੁੰਦਾ, ਜਿਹੜੀ ਸਾਈਡ ਤੇ ਬਟਨ ਲੱਗਦੇ ਹੁੰਦੇ ਨੇ, ਉਹ ਪੱਲਾ ਹਮੇਸ਼ਾ ਵਾਸਤੇ ਆਪਾਂ ਵੱਡਾ ਰੱਖਦੇ ਹੁੰਦੇ ਆ। ਜਿਹੜੇ ਪਾਸੇ ਫੱਟੀ ਲੱਗਦੀ ਹੁੰਦੀ ਆ ਉਹ ਛੋਟਾ ਹੁੰਦਾ। ਤਾਂ ਆਪਾਂ ਨੇ ਕੀ ਕਰਨਾ, ਆਪਾਂ ਨੇ ਪੁੱਠੇ ਸ਼ਰਟ ਨੂੰ ਹੀ ਕਟਿੰਗ ਕਰਿਆ। ਜਿਹੜਾ ਬੁਰਾ ਵਾਲਾ ਪਾਸਾ ਉਹ ਬਾਹਰਲੇ ਪਾਸੇ ਆ, ਜਿਹੜਾ ਸਫਾਈ ਵਾਲਾ ਪਾਸਾ ਉਹ ਅੰਦਰਲੇ ਪਾਸੇ ਰੱਖਿਆ ਹੋਇਆ। ਤਾਂ ਆਪਾਂ ਦੇਖੋ ਇਹਦੀ ਕਟਾਈ ਕਰਨੀ ਆ, ਉਹ ਤੁਸੀਂ ਕਿਵੇਂ ਕਰੋਗੇ। ਉੱਪਰਲੇ ਪੱਲੇ ਨੂੰ ਇਸ ਤਰੀਕੇ ਨਾਲ ਕੱਟੋਗੇ, ਬਿਲਕੁਲ ਵਿਚਕਾਰੋਂ ਨਹੀਂ ਕੱਟਣਾ, ਸੈਂਟਰ ਦੇ ਵਿੱਚੋਂ ਥੋੜਾ ਜਿਹਾ ਦੋ ਸੂਤ ਆਪਾਂ ਨੇ ਇਸ ਤਰੀਕੇ ਨਾਲ ਕੱਟਣਾ ਵੀ ਆਪਸ ਵਿੱਚ ਪੱਲੇ ਦਾ ਫੱਟੀ ਨੂੰ ਫਰਕ ਪਵੇ, ਕਿਉਂਕਿ ਫੱਟੀ ਆਪਾਂ ਚੌੜਾਈ ਦੇ ਵਿੱਚ ਲਾਉਣੇ ਹੁੰਦੇ ਆ, ਜਿਹੜੀ ਬਟਨ ਟੇਕ ਹੁੰਦੀ ਆ ਉਹ ਪਤਲੀ ਹੁੰਦੀ ਆ। ਤਾਂ ਮੈਂ ਇਸ ਤਰੀਕੇ ਨਾਲ ਕੱਟੂੰਗੀ। ਦੇਖੋ ਇੱਥੇ ਆਪਾਂ ਹਲਕਾ ਜਿਹਾ ਤਿਰਛਾ ਕੱਟ ਲਗਾ ਦਾਂਗੇ। ਦੇਖੋ ਆਹ ਚੀਜ਼ ਹੈ ਇਸ ਤਰ੍ਹਾਂ। ਜਦੋਂ ਆਪਾਂ ਇਹਦੇ ਤੇ ਬਟਨ ਟੇਕ ਲਗਾਵਾਂਗੇ, ਦੇਖੋ ਆਹ ਆਪਣਾ ਵੱਡਾ ਪੱਲਾ ਆ ਗਿਆ, ਵੱਡੇ ਪਾਸੇ ਹੀ ਬਟਨ ਲੱਗਣਗੇ। ਇਸ ਤਰ੍ਹਾਂ ਪੱਟੀ ਨੂੰ ਮੋੜ ਕੇ ਆਪਾਂ ਫੱਟੀ ਬਣਾਵਾਂਗੇ। ਇਧਰਲੇ ਪਾਸੇ ਆਪਣੀ ਬਣੂਗੀ ਫੱਟੀ, ਜਿੱਧਰਲੇ ਪਾਸੇ ਆਪਾਂ ਕਾਜ ਕਰਦੇ। ਹਾਂਜੀ, ਹੁਣ ਆਪਾਂ ਇਹਦੀ ਬਾਜੂ ਦੀ ਕਟਾਈ ਕਰਨੀ ਆ। ਢਾਈ ਮੀਟਰ ਕੱਪੜਾ ਸੀ ਦੇਖੋ ਇਹ, ਇੱਕ ਤਾਂ ਆਪਣੇ ਕੋਲੇ ਉੱਪਰੋਂ ਪੀਸ ਇਸ ਤਰੀਕੇ ਨਾਲ ਉਤਰਿਆ ਹੈਗਾ, ਇੱਕ ਆਪਣੇ ਨਾਲੋਂ ਸਾਈਡ ਤੋਂ ਉਤਰਿਆ। ਬਾਜੂ ਦੇਖੋ ਇਹਦੀ ਵੀ ਬਣ ਜੂਗੀ। ਜੇ ਆਪਾਂ ਬਿਨਾਂ ਜੋੜ ਤੋਂ ਬਾਜੂ ਬਣਾਉਣੀ ਹੈ ਤਾਂ ਆਪਾਂ ਇਸ ਪੱਲੇ ਦੇ ਵਿੱਚੋਂ ਬਣਾਵਾਂਗੇ। ਜੇ ਜੋੜ ਵਾਲੀ ਬਣਾਉਣੀ ਹੈ ਤੁਸੀਂ ਨੇ, ਮੰਨ ਲਓ ਵੀ ਕਈ ਵਾਰ ਕੱਪੜਾ ਆਪਣੇ ਕੰਮ ਆ ਜਾਂਦਾ, ਤਾਂ ਤੁਸੀਂ ਇਹਦੇ ਵਿੱਚੋਂ ਵੀ ਥੋੜਾ ਜਿਹਾ ਜੋੜ ਪੈ ਜਾਊਗਾ। ਦੇਖੋ ਇਹਦੇ ਵਿੱਚ ਕੋਈ ਚੱਕਰ ਨਹੀਂ, ਬਾਜੂ ਆਰਾਮ ਨਾਲ ਆਪਣੀ ਰੈਡੀ ਹੋ ਜੂਗੀ। ਤਾਂ ਤੁਸੀਂ ਦੇਖੋ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਉਤਰਿਆ ਹੈਗਾ, ਉਹਦੀ ਬਾਜੂ ਦੀ ਕਟਾਈ ਆਪਾਂ ਨੇ ਕਿਵੇਂ ਕਰਨੀ ਆ। ਦੇਖੋ ਆਪਾਂ ਨੇ ਡਬਲ ਫੋਲਡਿੰਗ ਦੇ ਵਿੱਚ ਕਰਿਆ ਹੋਇਆਗਾ। ਬਾਜੂ ਦੀ ਲੰਬਾਈ ਹੈਗੀ ਆ ਵੀਹ ਇੰਚ ਤੇ ਆਪਾਂ ਨੇ ਕੀ ਕਰਨਾ ਇਹਦਾ ਇੱਕ ਇੰਚ ਨੂੰ ਵੱਧ ਕੱਟਾਂਗੇ, ਕਿਉਂਕਿ ਵਾਈਟ ਕਲਰ ਦੀ ਬਾਟਮ ਆ ਜਿਹੀ ਜੀ ਪੱਟੀ ਲਗਾਉਣੀ ਆ, ਗੁੰਮ ਪੱਟੀ ਆਪਾਂ ਨੇ ਉੱਪਰ। ਤਾਂ ਵੀਹ ਇੰਚ ਆਪਣੀ ਬਾਜੂ ਦੀ ਲੈਂਥ ਆ, ਤਾਂ ਆਪਾਂ ਇਹਨੂੰ ਇੱਕੀ ਇੰਚ ਕਟਾਈ ਦੀ ਕਰਾਂਗੇ। ਦੇਖੋ ਸਿੱਧਾ ਆਪਾਂ ਪਹਿਲਾਂ ਕੱਪੜੇ ਨੂੰ ਇਸ ਤਰ੍ਹਾਂ ਕਟਿੰਗ ਕਰ ਲਾਂਗੇ। ਹੁਣ ਆਪਾਂ ਨੇ ਮੋਢਾ ਦੇਖੋ ਸਾਢੇ ਅੱਠ, ਉਹਦਾ ਸਾਢੇ ਸੱਤ ਮਿਣਿਆ ਹੋਇਆ ਸੀ। ਜਿਸ ਹਿਸਾਬ ਨਾਲ ਆਪਣਾ ਖੁੱਲੇ ਦਾ ਨਾਪ ਆ ਤਾਂ ਆਪਾਂ ਅੱਠ ਸਵਾ ਅੱਠ ਦੇ ਵਿੱਚ ਮੋਢਾ ਪਾਵਾਂਗੇ, ਉਸੇ ਹਿਸਾਬ ਦੇ ਨਾਲ ਤੁਸੀਂ ਨਿਸ਼ਾਨ ਲਾਉਣਾ। ਮੰਨ ਕੇ ਚੱਲੋ ਆਪਾਂ ਨੇ ਸਾਢੇ ਅੱਠ ਮੋਢਾ ਪਾਉਣਾ ਤਾਂ ਸਾਢੇ ਨੌ ਇੰਚ ਆਪਣਾ ਕਟਾਈ ਦਾ ਹੋਣਾ ਜ਼ਰੂਰੀ ਆ, ਇੱਕ ਇੰਚ ਮਾਰਜਨ ਹੋਣਾ ਜ਼ਰੂਰੀ ਆ। ਤਾਂ ਆਪਾਂ ਨੇ ਜਿਹੜੀ ਆ ਢਾਲ ਪਾਉਣੀ ਆ, ਦੇਖੋ ਬਹੁਤ ਜ਼ਿਆਦਾ ਨਹੀਂ ਪਾਉਣੀ, ਆਮ ਸੂਟਾਂ ਦੇ ਵਿੱਚ ਤਾਂ ਆਪਾਂ ਸਾਢੇ ਤਿੰਨ ਚਾਰ ਦੇ ਵਿੱਚ ਪਾ ਦਿੰਨੇ ਆ। ਇਹ ਢਾਲ ਤੁਸੀਂ ਤਿੰਨ ਇੰਚ ਦੀ ਪਾਉਣੀ ਆ, ਕਿਉਂਕਿ ਜੇ ਆਪਾਂ ਨੇ ਜ਼ਿਆਦਾ ਪਾਤੀ ਤਾਂ ਬੈਕ ਤੋਂ ਖਿੱਚ ਮਾਰ ਸਕਦਾ, ਤੇ ਜ਼ਿਆਦਾ ਘੱਟ ਪਾਵਾਂਗੇ ਤਾਂ ਆਪਣੇ ਬਲ ਪੈਣਗੇ। ਤਾਂ ਤੁਸੀਂ ਇਸ ਹਿਸਾਬ ਦੇ ਨਾਲ ਸ਼ੇਪ ਪਾਉਣੀ ਆ ਇਹਦੀ। ਦੇਖੋ ਇੱਥੋਂ ਉੱਪਰੋਂ ਛੱਡਾਂਗੇ ਥੋੜਾ ਜਿਹਾ ਆਪਾਂ, ਆ ਦੇਖੋ ਇਸ ਹਿਸਾਬ ਦੇ ਨਾਲ ਇਹਦੀ ਸ਼ੇਪ ਪਊਗੀ ਬਾਜੂ ਦੀ। ਹੁਣ ਮੂਹਰੀ ਇਹਦੀ ਹੈਗੀ ਆ ਅੱਠ ਇੰਚ ਖੁੱਲੀ, ਯਾਨੀ ਕਿ ਚਾਰ ਇੰਚ ਤੇ ਨਿਸ਼ਾਨ ਲਗਾਵਾਂਗੇ ਆਪਾਂ। ਡੇਢ ਪੌਣੇ ਦੋ ਦੇ ਵਿੱਚ ਆਪਾਂ ਨੇ ਮਾਰਜਨ ਦੇਣਾਗਾ। ਹੁਣ ਤੁਸੀਂ ਫੱਟੀ ਦੀ ਸ਼ੇਪ ਵੀ ਪਾ ਸਕਦੇ ਹੋ ਇਸ ਤਰੀਕੇ ਨਾਲ, ਤੇ ਇੰਚੀ ਟੇਪ ਨਾਲ ਵੀ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ।
ਮਮਾ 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 ਮਮਾ।
ਦੇਖੋ ਇਸ ਤਰੀਕੇ ਨਾਲ ਇਹਦੀ ਕਾਟ ਪਾਉਂਦੇ ਜਾਣਾਗਾ। ਆ ਦੇਖੋ ਹੁਣ ਸਿਰਫ ਇੰਨਾ ਹੀ ਜੋੜ ਪਊਗਾ, ਤਾਂ ਜਿਹੜਾ ਆਪਣਾ ਸਾਈਡ ਤੋਂ ਕੱਪੜਾ ਉਤਰਿਆ ਆਪਾਂ ਇਹਦਾ ਜੋੜ ਪਾ ਸਕਦੇ ਹਾਂ ਆਰਾਮ ਨਾਲ, ਨਾਲ ਤਾਂ ਆਪਣਾ ਕੱਪੜਾ ਨਹੀਂ ਜ਼ਿਆਦਾ ਵੇਸਟੇਜ ਜਾਊਗਾ। ਤਾਂ ਆਪਾਂ ਇਸ ਤਰ੍ਹਾਂ ਉੱਪਰ ਰੱਖ ਕੇ ਦੇਖੋ ਇਹਦੇ ਤੇ ਜੋੜ ਦੀ ਕਟਿੰਗ ਕਰ ਦਾਂਗੇ।
ਮਮਾ।
ਹਾਂਜੀ, ਇਹ ਸੀ ਆਪਣੀ ਸ਼ਰਟ ਦੀ ਤੇ ਬਾਜੂ ਦੀ ਕਟਾਈ। ਇਹ ਸੀ ਆਪਣੀ ਸਕੂਲ ਦੀ ਡਰੈਸ ਸੀਗੀ, ਕਿਉਂਕਿ ਆਪਾਂ ਆਮ ਘਰਾਂ ਦੇ ਵਿੱਚ ਬਣਾ ਸਕਦੇ ਹਾਂ, ਇਹਦੀ ਕੋਈ ਜ਼ਿਆਦਾ ਫਿਟਿੰਗ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂ ਬੱਚੇ ਜ਼ਿਆਦਾਤਰ ਸਕੂਲਾਂ ਵਾਲੇ ਲੂਜ਼ ਹੀ ਪਹਿਨਦੇ ਆ। ਤਾਂ ਇਹ ਵੀਡੀਓ ਨੂੰ ਦੇਖ ਕੇ ਤੁਸੀਂ ਘਰ ਵਿੱਚ ਬੈਠ ਕੇ ਆਪਣੀ ਡਰੈਸ ਬੱਚਿਆਂ ਦੀ ਰੈਡੀ ਕਰ ਸਕਦੇ ਹੋ। ਬਹੁਤ ਹੀ ਸਿੰਪਲ ਤੇ ਨਾਰਮਲ ਤਰੀਕੇ ਨਾਲ ਤੁਹਾਨੂੰ ਕਟਾਈ ਦੱਸੀ ਆ।
ਅਸੀਂ ਜ਼ਿਆਦਾਤਰ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਇਹਦੀ ਸਟਿਚਿੰਗ ਵੀ ਦੇ ਸਕੀਏ, ਕਿਉਂਕਿ ਕਾਲਰ ਵਗੈਰਾ ਲਾਉਣ ਦੇ ਵਿੱਚ ਥੋੜਾ ਜਿਹਾ ਦਿੱਕਤ ਆਉਂਦੀ ਹੁੰਦੀ ਹੈ, ਉਹ ਤੁਸੀਂ ਕਿਸ ਤਰੀਕੇ ਨਾਲ ਲਗਾ ਸਕਦੇ ਹੋ। ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਕਾਲਰ ਨੂੰ ਤੁਸੀਂ ਕਿਸ ਤਰੀਕੇ ਨਾਲ ਲਗਾ ਸਕਦੇ।